ਕੀ ਤਮਾਸ਼ਾ ਵੇਖਣ ਨੂੰ ਮਿਲ ਰਿਹਾ ਹੈ? ਅੱਜ ਜਦੋਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਦੀ ਗਿਣਤੀ ਚੱਲ ਰਹੀ ਹੈ, ਤਾਂ ਉਸ ਟਾਈਮ ਪੰਜਾਬ ਦੇ ਵਿੱਚ ਕਿੰਨੀਆਂ ਥਾਵਾਂ ਤੇ ਰੌਲਾ ਪੈ ਗਿਆ, ਗਾਹ ਪੈ ਗਿਆ। ਔਰ ਜੈਤੋ ਦੇ ਵਿੱਚ ਜੈਤੋ ਦੇ ਵਿੱਚ ਬਹੁਤ ਵੱਡਾ ਰੌਲਾ ਪਿਆ, ਜਿੱਥੇ ਇਹ ਦੋਸ਼ ਲੱਗੇ ਨੇ ਕਿ ਅੰਦਰ ਜਦੋਂ ਵੋਟਾਂ ਦੀ ਗਿਣਤੀ ਚੱਲ ਰਹੀ ਸੀ ਤਾਂ ਐਮਐਲਏ ਹਲਕੇ ਦਾ ਉਹ ਗਿਣਤੀ ਕੇਂਦਰ ਦੇ ਵਿੱਚ ਜਾ ਵੜਿਆ ਔਰ ਪੱਤਰਕਾਰਾਂ ਨੇ, ਆਮ ਲੋਕਾਂ ਨੇ ਉੱਥੇ ਬਹੁਤ ਰੌਲਾ ਪਾਇਆ। ਔਰ ਉੱਥੇ ਜਿਹੜੇ ਪੁਲਿਸ ਅਫਸਰ ਆਏ ਨੇ, ਐਸਪੀ ਆਏ, ਹੋਰ ਅਫਸਰ ਆਏ, ਪੱਤਰਕਾਰਾਂ ਨੇ ਉਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਦੱਸੋ, ਇਹ ਅੰਦਰ ਜਾ ਸਕਦਾ ਐਮਐਲਏ? ਜਦੋਂ ਇਹ ਪੋਲਿੰਗ ਏਜੰਟ ਨਹੀਂ ਹੈਗਾ, ਜਦੋਂ ਇਹਦਾ ਅੰਦਰ ਕੰਮ ਨਹੀਂਗਾ, ਤਾਂ ਐਮਐਲਏ ਅੰਦਰ ਕੀ ਲੈਣ ਗਿਆ? ਪਰ ਹੈਰਾਨਗੀ ਦੀ ਗੱਲ, ਪੁਲਿਸ ਅਫਸਰ ਕੋਈ ਜਵਾਬ ਨਹੀਂ ਦੇ ਰਹੇ। ਐਸਪੀ ਰੈਂਕ ਤੱਕ ਦੇ ਅਫੀਸਰ ਜਿਹੜੇ ਆ, ਉਹ ਬਿਲਕੁਲ ਉੱਥੇ ਚੁੱਪ ਨਜ਼ਰ ਆਏ ਨੇ, ਕੋਈ ਗੱਲ ਹੀ ਨਹੀਂ ਆ ਰਹੀ ਸਵਾਲ ਦੇ ਅੱਗੇ। ਔਰ ਇਹ ਬਹੁਤ ਵੱਡਾ ਸਵਾਲ ਆ ਕਿ ਪੰਜਾਬ 'ਚ ਇਹ ਚੱਲ ਕੀ ਰਿਹਾ, ਕਿਹਦੀ ਸ਼ਹਿ ਤੇ ਚੱਲ ਰਿਹਾ, ਕੌਣ ਚਲਾ ਰਿਹਾ? ਔਰ ਪੱਤਰਕਾਰ ਇਹ ਵੀ ਕਹਿ ਰਹੇ ਨੇ ਕਿ ਅਸੀਂ ਜਿਹੜੇ ਜ਼ਿਲ੍ਹੇ ਦੇ ਐਸਐਸਪੀ ਨੇ ਉਹਨਾਂ ਨੂੰ ਫੋਨ ਲਾ ਰਹੇ ਹਾਂ, ਫੋਨ ਨਹੀਂ ਚੱਕ ਰਹੇ, ਡੀਸੀ ਫੋਨ ਨਹੀਂ ਚੱਕ ਰਹੇ। ਔਰ ਦੋਸ਼ ਇਹ ਵੀ ਪੱਤਰਕਾਰਾਂ ਨੇ ਲਾਏ ਨੇ ਕਿ ਐਸਡੀਐਮ ਜਿਹੜਾ ਉੱਥੋਂ ਦਾ, ਉਹ ਵੀ ਫੋਨ ਨਹੀਂ ਚੱਕ ਰਿਹਾ। ਤਾਂ ਫਿਰ ਇਹ ਚੱਲ ਕੀ ਰਿਹਾ? ਉਧਰ ਪਟਿਆਲੇ ਦੇ ਵਿੱਚ ਆਹੀ ਕੁਝ ਹੋਇਆ, ਪਟਿਆਲੇ ਦੇ ਵਿੱਚ ਗਾਹ ਪਿਆ। ਉੱਥੇ ਲੋਕਾਂ ਨੇ ਦੋਸ਼ ਲਾਏ ਕਿ ਜਿੱਥੇ ਗਿਣਤੀ ਚੱਲ ਰਹੀ ਹੈ ਗਿਣਤੀ ਕੇਂਦਰ 'ਚ ਵੋਟਾਂ ਦੀ, ਉੱਥੇ ਜਿਹੜੇ ਪੰਜਾਬ ਸਰਕਾਰ ਦੇ ਮੰਤਰੀ ਆ ਬਲਬੀਰ ਸਿੰਘ, ਸਿਹਤ ਮੰਤਰੀ, ਉਹਨਾਂ ਦਾ ਮੁੰਡੇ ਨੇ ਅੰਦਰ ਜਾਣ ਦੀ ਕੋਸ਼ਿਸ਼ ਕੀਤੀ, ਇਹ ਦੋਸ਼ ਲੱਗੇ ਨੇ, ਰੌਲਾ ਪਿਆ। ਮੁੱਲਾਪੁਰ ਦੇ ਵਿੱਚ ਆਹੀ ਕੁਝ ਹੋਇਆ, ਜੀਟੀਬੀ ਕਾਲਜ ਦੇ ਵਿੱਚ ਮੁੱਲਾਪੁਰ ਦੇ ਵਿੱਚ ਵੀ ਉੱਥੇ ਲੋਕਾਂ ਨੇ ਦੋਸ਼ ਲਾਏ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਉਹ ਅੰਦਰ ਚਲੇ ਜਾਂਦੇ ਨੇ ਤੇ ਅਕਾਲੀ ਦਲ ਤੇ ਦੂਜੀਆਂ ਪਾਰਟੀਆਂ ਵਾਲਿਆਂ ਨੂੰ ਜਾਣ ਨਹੀਂ ਦਿੱਤਾ ਜਾਂਦਾ। ਹੁਣ ਦੇਖੋ, ਸਿੱਧੀ ਸਾਫ਼ ਗੱਲ ਆ, ਕੁਝ ਲੋਕ ਕਹਿੰਦੇ ਨੇ ਕਿ ਇਹ ਜਿਹੜੀਆਂ ਵੋਟਾਂ ਨੇ ਨਾ, ਇਹ ਦੋ ਹਜ਼ਾਰ ਸਤਾਈ ਦਾ ਸੈਮੀ ਫਾਈਨਲ ਹੈ। ਸੈਮੀ ਫਾਈਨਲ ਇਹ ਸਵਾਦ ਆ ਜਦੋਂ ਵੋਟਾਂ ਹੀ ਇਦਾਂ ਦੀਆਂ ਹੋਣੀਆਂ ਨੇ? ਕੀ ਇਹ ਡੈਮੋਕ੍ਰੇਸੀ ਹੈ? ਕੀ ਇਹ ਲੋਕਤੰਤਰ ਆ? Where is democracy? Democracy ਦਾ ਕਰਤਾ ਜਲੂਸ। ਤੁਸੀਂ ਦੇਖੋ, ਜਦੋਂ ਵੀ ਚੋਣਾਂ ਹੁੰਦੀਆਂ ਨੇ, ਸਰਕਾਰ ਕਿਸੇ ਵੀ ਪਾਰਟੀ ਦੀ ਹੋਵੇ, ਆਹੀ ਕੁਝ ਦੇਖਣ ਨੂੰ ਮਿਲਦਾ। ਫਿਰ ਮਾਰਕ ਟਵੇਨ ਨੇ ਠੀਕ ਹੀ ਕਿਹਾ ਸੀ ਨਾ ਵੀ ਜੇਕਰ ਚੋਣਾਂ ਨਾਲ, ਇਹਨਾਂ ਵੋਟਾਂ ਨਾਲ ਸਰਕਾਰ ਬਦਲਦੀ ਹੁੰਦੀ ਤਾਂ ਇਹਨਾਂ ਨੇ ਵੋਟਾਂ ਨਹੀਂ ਸੀ ਪੈਣ ਦੇਣੀਆਂ। ਫਿਰ ਕੀ ਇਹੀ ਇਹੀ ਗੱਲ ਫਿਰ ਸਾਹਮਣੇ ਆਉਂਦੀ ਆ। ਤੁਸੀਂ ਦੇਖੋ, ਜਦੋਂ ਸਰਪੰਚੀ ਦੀਆਂ ਚੋਣਾਂ ਪੰਜਾਬ 'ਚ ਹੋਈਆਂ, ਉਦੋਂ ਵੀ ਇਹੀਓ ਦੋਸ਼ ਲੱਗੇ। ਸੈਂਕੜੇ ਪਿੰਡਾਂ ਦੀਆਂ ਪੰਚਾਇਤਾਂ ਹਾਈ ਕੋਰਟ ਗਈਆਂ। ਹਾਈ ਕੋਰਟ ਨੇ ਸੈਂਕੜੇ ਪਿੰਡਾਂ ਦੀਆਂ ਪੰਚਾਇਤਾਂ ਦੇ Election ਤੇ ਰੋਕ ਲਾਤੀ ਸੀ ਵੀ ਗੜਬੜ ਹੋ ਰਹੀ ਆ, ਗਲਤ ਹੋ ਰਿਹਾ। ਦੁਬਾਰਾ ਚੋਣਾਂ ਕਰਵਾਈਆਂ ਗਈਆਂ। ਉਹੀ ਕੁਛ ਜਿਮਨੀ ਚੋਣਾਂ 'ਚ ਹੋਇਆ। ਜਿਮਨੀ ਚੋਣ ਤਰਨਤਾਰਨ ਦੀ ਹੋਈ, ਜ਼ਿਲ੍ਹਾ ਪੁਲਿਸ ਮੁਖੀ, ਛੋਟੀ ਗੱਲ ਨਹੀਂ, ਐਸਐਸਪੀ ਐਸਐਸਪੀ ਨੂੰ ਚੋਣ ਕਮਿਸ਼ਨ ਨੇ ਸਸਪੈਂਡ ਕੀਤਾ ਇਸ ਕਰਕੇ ਵੀ ਇੱਕ ਪਾਰਟੀ ਦੀ ਪੱਖਬਾਜ਼ੀ ਕਿਉਂ ਚੱਲ ਰਹੀ ਹੈ। ਉਸ ਤੋਂ ਬਾਅਦ ਪੰਜਾਬ ਦੇ ਪੁਲਿਸ ਮੁਖੀ ਡੀਜੀਪੀ ਨੂੰ ਦਿੱਲੀ ਚੋਣ ਕਮਿਸ਼ਨ ਨੇ ਤਲਬ ਕੀਤਾ, ਔਰ ਉਹ ਉਹਨੂੰ ਕਾਰਵਾਈ ਕਰਨ ਲਈ ਕਿਹਾ ਵੀ ਤੁਸੀਂ ਦੇਖ ਕੀ ਰਹੇ ਹੋ। ਹੁਣ ਜਦੋਂ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ, ਉਹੀ ਕੁਝ ਵੇਖਣ ਨੂੰ, ਕਾਗਜ਼ ਭਰਨ ਤੋਂ ਲੈ ਕੇ ਵੋਟਾਂ ਪਾਉਣ ਵਾਲੇ ਦਿਨ ਤੇ ਫਿਰ ਰਿਜ਼ਲਟ ਤੱਕ ਆਹੀ ਕੁਝ ਰੌਲਾ, ਆਹੀ ਕੁਝ ਡਰਾਮੇ। ਫਿਰ ਲੋਕਾਂ ਦਾ ਇਸ ਚੋਣ ਪ੍ਰਕਿਰਿਆ 'ਚ ਯਕੀਨ ਰਹਿ ਜਾਊਗਾ? ਮੈਨੂੰ ਲੱਗਦਾ ਲੋਕਾਂ ਨੂੰ ਵੀ ਸੋਚਣਾ ਚਾਹੀਦਾ। ਅੱਜ ਜਦੋਂ ਵੋਟਾਂ ਦੀ ਗਿਣਤੀ ਹੋ ਰਹੀ ਆ ਤਾਂ ਮੈਂ ਕਹਿੰਦਾ ਕਿਸੇ ਵੀ ਪਾਰਟੀ ਦੇ ਚਮਚੇ ਨਾ ਬਣੋ, ਕੜਛੇ ਨਾ ਬਣੋ। ਵੋਟਰ ਬਣ ਜਾਓ, ਸਪੋਰਟਰ ਬਣ ਜਾਓ, ਪਰ ਚਮਚੇ ਕੜਛੇ ਨਾ ਬਣੋ, ਕਿਉਂਕਿ ਸਾਡੇ ਪੰਜਾਬ ਨੂੰ ਅੱਜ ਤੱਕ ਮਾਰਿਆ ਤੇ ਚਮਚਿਆਂ ਨੇ ਮਾਰਿਆ। ਕੁਝ ਲੋਕ ਮੁਗਲਾਂ ਵੇਲੇ ਚਮਚਾਗਿਰੀ ਕਰਦੇ ਰਹੇ ਮੁਗਲਾਂ ਦੀ, ਕੁਝ ਲੋਕ ਅੰਗਰੇਜ਼ਾਂ ਵੇਲੇ ਅੰਗਰੇਜ਼ਾਂ ਦੀ ਚਮਚਾਗਿਰੀ ਕਰਦੇ ਰਹੇ ਤੇ ਕੁਝ ਲੋਕ ਅੱਜ ਕਰ ਰਹੇ ਨੇ ਜਿਹੜੀ ਸੱਤਾ ਹੁੰਦੀ ਉਹਦੀ ਚਮਚਾਗਿਰੀ। ਅਸੀਂ ਅਸੀਂ ਕੋਈ ਕਿਸੇ ਪਾਰਟੀ ਦਾ ਚਮਚਾ ਬਣੇ ਆ, ਕੋਈ ਕਿਸੇ ਦਾ। ਪੰਜਾਬ ਡੁੱਬ ਰਿਹਾ, ਸਮਾਜ ਡੁੱਬ ਰਿਹਾ, ਤਬਾਹ ਹੋ ਰਹੀਆਂ ਸਾਡੀਆਂ ਨਸਲਾਂ ਤੇ ਫਸਲਾਂ। ਸੋ ਅੱਜ ਇਹ ਜਿਹੜਾ ਵੋਟਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਇਹ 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 ਬਹੁਤ ਵੱਡੇ ਸਵਾਲ ਨੇ। ਵੇਖੋ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਆਉਣੀਆਂ ਨੇ। ਅੱਜ ਜੇ ਕੋਈ ਮੇਰੇ ਤੋਂ ਇਹ ਪੁੱਛੇ ਕਿ ਕਿਹੜੀ ਪਾਰਟੀ ਗੜਬੜ ਕਰਦੀ ਆ, ਜਿੰਨੀ ਕੁ ਮੈਨੂੰ ਸੁਰਤ ਮੱਤ ਹੈ ਉਸ ਹਿਸਾਬ ਦੇ ਨਾਲ ਜਦੋਂ ਦੀ ਮੈਂ ਵੇਖਣ ਲੱਗਿਆ, ਜਿਹਦੀ ਸਰਕਾਰ ਹੁੰਦੀ ਹੈ ਨਾ, ਉਹੀ ਗੜਬੜਾਂ ਕਰਨ ਦੀ ਕੋਸ਼ਿਸ਼ ਕਰਦਾ। ਅੱਜ ਦੂਜੀਆਂ ਪਾਰਟੀਆਂ ਰੌਲਾ ਪਾਈ ਜਾਂਦੀਆਂ ਨੇ। ਅੱਜ ਚਰਨਜੀਤ ਚੰਨੀ ਸਾਹਿਬ ਕਹਿੰਦੇ ਨੇ ਵੀ ਵੇਖੋ ਜੀ, ਇਹ ਗੜਬੜਾਂ ਹੋ ਰਹੀਆਂ ਨੇ, ਇਹ ਗਲਤ ਹੋ ਰਿਹਾ। ਠੀਕ ਹੋ ਰਿਹਾ ਹੋਊਗਾ, ਆ ਰਹੀਆਂ ਖਬਰਾਂ, ਪਰ ਸਵਾਲ ਇਹ ਆ, ਜਦੋਂ ਚੰਨੀ ਸਾਹਿਬ ਉਹਨਾਂ ਦੀ ਸਰਕਾਰ ਸੀ ਉਦੋਂ ਕੀ ਹੁੰਦਾ ਸੀ? ਉਦੋਂ ਵੀ ਆਹੀ ਚੀਜ਼ਾਂ ਅਸੀਂ ਤਾਂ ਵੇਖਦੇ ਸੁਣਦੇ ਰਹੇ ਹਾਂ। ਜਦੋਂ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ, ਹੋਰ ਤਾਂ ਛੱਡੋ, ਐਸਜੀਪੀਸੀ ਦੀਆਂ ਚੋਣਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੇਲੇ ਕੀ ਹੋਇਆ ਸੀ? ਉਦੋਂ ਵੀ ਆਹੀ ਕੁਝ ਸਾਹਮਣੇ ਆਇਆ ਸੀ, ਆਹੀ ਦੋਸ਼ ਲੱਗੇ ਸੀ। ਤਾਂ ਫਿਰ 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 ਲੋਕਤੰਤਰਿਕ ਜਿਹੜੀ ਭਾਵਨਾ ਉਹ ਕਿੱਥੇ ਆ? ਦੇਖੋ, ਗੱਲ ਸਿੱਧੀ ਹੈ, ਮੁੱਖ ਚੀਜ਼ ਹੁੰਦੀ ਹੈ ਕਿ ਪਿੱਛੇ ਫੀਲਿੰਗ ਕੀ ਆ, ਉਦੇਸ਼ ਕੀ ਆ। ਦੇਖੋ, ਯੂਰਪ ਦੇ ਲੋਕਾਂ ਦੇ ਅੰਦਰ ਜਿਹੜੀ ਡੈਮੋਕ੍ਰੈਟਿਕ ਫੀਲਿੰਗ ਆ ਉਹਨਾਂ ਦੀ, ਉਹ ਹੈ ਹੀ ਡੈਮੋਕ੍ਰੈਟਿਕ। ਘਰ ਤੋਂ ਲੈ ਕੇ ਬਾਹਰ ਤੱਕ, ਪਰਿਵਾਰ ਤੱਕ, ਦੇਸ਼ ਤੱਕ, ਹਰ ਥਾਂ ਤੇ ਉਹ ਉਹ ਲੋਕ ਡੈਮੋਕ੍ਰੈਟਿਕ ਨੇ, ਉਹ ਲੋਕਤੰਤਰ ਨੇ। ਪਰ ਅਸੀਂ ਅਸੀਂ ਆਪਣੀਆਂ ਜਿੱਦਾਂ ਆਪਣੀਆਂ ਹਰ ਚੀਜ਼ ਥੋਪਣ ਦੀ ਕੋਸ਼ਿਸ਼ ਕਰਦੇ ਹਾਂ ਔਰ ਇੱਥੇ ਵੋਟਾਂ ਦੇ ਵਿੱਚ ਵੀ ਆਹੀ ਕੁਝ ਵੇਖਣ ਨੂੰ ਮਿਲਦਾ ਕਿ ਕਿਵੇਂ ਜਿਹੜੀ ਪਾਰਟੀ ਇੱਕ ਵਾਰੀ ਸੱਤਾ 'ਚ ਆ ਜਾਂਦੀ ਆ, ਉਹਨੂੰ ਐ ਹੁੰਦਾ ਬਸ ਮੈਂ ਹੀ ਇੱਥੇ ਚੰਬੜਿਆ ਰਵਾਂ ਤੇ ਹੋਰ ਕੋਈ ਨਾ ਆਵੇ। ਦੇਖੋ, ਕਿਹੜੀ ਪਾਰਟੀ ਲੋਕਾਂ ਦਾ ਸੁਧਾਰ ਕਰ ਸਕਦੀ ਆ? ਸਿੱਧੀ ਗੱਲ ਆ, ਲੋਕਾਂ ਨੂੰ ਇੱਥੋਂ ਵੇਖਣਾ ਚਾਹੀਦਾ। ਜਿਹੜੀ ਪਾਰਟੀ ਐਦਾਂ ਚੋਣਾਂ ਜਿੱਤਦੀ ਆ ਜਾਂ ਲੜਦੀ ਆ, ਜਿਵੇਂ ਵੋਟਾਂ ਵੇਲੇ ਲੋਕਾਂ ਦੀ ਗਰੀਬੀ ਦਾ ਫਾਇਦਾ ਉਠਾਉਣ ਲਈ ਪੈਸੇ ਵੰਡਣ ਦੀ ਕੋਸ਼ਿਸ਼ ਕਰਨੀ, ਸ਼ਰਾਬਾਂ ਵੰਡਣ ਦੀ ਕੋਸ਼ਿਸ਼ ਕਰਨੀ, ਹੋਰ ਬੜਾ ਕੁਝ Election ਵੇਲੇ ਕੀਤਾ ਜਾਂਦਾ, ਕਿਹਨੂੰ ਭੁੱਲ ਆ? ਤੁਹਾਨੂੰ ਸਭ ਨੂੰ ਪਤਾ, Election ਕਮਿਸ਼ਨ ਨੂੰ ਪਤਾ, ਪਰ ਇੱਥੇ Election ਕਮਿਸ਼ਨ ਕੀ ਕਰ ਰਿਹਾ, ਇਹ ਵੀ ਬਹੁਤ ਵੱਡਾ ਸਵਾਲ ਆ। Election ਕਮਿਸ਼ਨ ਤੇ ਸਿੱਧੇ ਦੋਸ਼, ਰਾਹੁਲ ਗਾਂਧੀ ਤਾਂ ਇੱਥੋਂ ਤੱਕ ਕਹਿੰਦਾ ਵੀ Election ਕਮਿਸ਼ਨ Vote ਚੋਰੀ ਕਰਵਾ ਰਿਹਾ, ਲੱਖਾਂ ਵੋਟਾਂ ਦੀ ਚੋਰੀ। ਰਾਹੁਲ ਗਾਂਧੀ ਨੇ ਪਾਰਲੀਮੈਂਟ 'ਚ ਦੋਸ਼ ਲਾਏ ਨੇ, ਉਹਨੇ ਤੱਥ ਵੀ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਆ, ਉਹ ਮਾਮਲਾ ਅਜੇ ਪੈਂਡਿੰਗ ਆ। ਪਰ ਕੁਝ ਵੀ ਹੋਵੇ, ਕੁਝ ਨਾ ਕੁਝ ਗੜਬੜ ਤਾਂ ਹਰ ਥਾਂ ਤੇ ਚੱਲ ਰਹੀ ਆ। ਤਾਂ ਅੱਜ ਆਮ ਆਦਮੀ ਪਾਰਟੀ ਇਹ ਦੱਸੇ ਵੀ ਜਿਹੜੇ ਦੋਸ਼ ਲੱਗੇ ਨੇ ਜੈਤੋ ਦੇ ਵਿੱਚ ਵੀ ਉਹਨਾਂ ਦਾ ਐਮਐਲਏ ਮਤਲਬ ਅੰਦਰ ਗਿਣਤੀ ਕੇਂਦਰ ਦੇ ਅੰਦਰ ਜਿੱਥੇ ਕਾਊਂਟਿੰਗ ਚੱਲ ਰਹੀ ਹੈ ਉੱਥੇ ਲੈਣ ਕੀ ਗਿਆ? ਕੀ ਉਹਦੇ ਕੋਲ ਅਥਾਰਟੀ ਆ? ਕੀ ਉਹ ਜਾ ਸਕਦਾ? ਨਹੀਂ ਜਾ ਸਕਦਾ। ਤੇ ਫਿਰ ਜਿਹੜੇ ਪੁਲਿਸ ਅਫਸਰਾਂ ਦੀ ਜ਼ੁਬਾਨ ਨਹੀਂ ਖੁੱਲ ਰਹੀ, ਕਿਉਂ? ਉਹ ਅਸੀਂ ਤਾਂ ਨਿੱਕੇ ਹੁੰਦੇ ਕਹਾਣੀ ਪੜ੍ਹਦੇ ਹੁੰਦੇ ਸੀ, ਸਾਡੇ ਸੱਤਵੀਂ ਦੇ ਸਿਲੇਬਸ ਦੇ ਵਿੱਚ ਇੱਕ ਕਹਾਣੀ ਸੀਗੀ ਮਾਂ ਦਾ ਡਿਪਟੀ, ਤੇ ਅਸੀਂ ਉਦੋਂ ਸੁਪਨੇ ਲੈਂਦੇ ਰਹਿਣਾ ਵੀ ਡਿਪਟੀ ਲੱਗਣਾ, ਡਿਪਟੀ ਬਹੁਤ ਵੱਡੀ ਚੀਜ਼ ਹੁੰਦਾ, ਤੇ ਡਿਪਟੀ ਤੋਂ ਉੱਤੇ ਐਸਪੀ ਹੁੰਦਾ, ਐਸਪੀ ਤੋਂ ਉੱਤੇ ਐਸਐਸਪੀ ਹੁੰਦਾ। ਜਦੋਂ ਸਾਰੇ ਭਿੱਜੀਆਂ ਬਿੱਲੀਆਂ ਬਣ ਜਾਣ ਤਾਂ ਡਿਪਟੀ ਦੀ ਕੀ ਫਿਰ ਰਹਿ ਗਈ? ਮਤਲਬ ਕੋਈ ਅਹੁਦਿਆਂ ਦੀ ਕੋਈ ਕ੍ਰੈਡੀਬਿਲਟੀ ਆ, ਜਵਾਬਦੇਹੀ ਆ। ਕਮਾਲ ਹੈ, ਪੱਤਰਕਾਰ ਅਫੀਸਰਾਂ ਨੂੰ ਇਹ ਪੁੱਛ ਰਹੇ ਕਿ ਦੱਸੋ ਐਮਐਲਏ ਅੰਦਰ ਕਿਉਂ ਆ? ਤੇ ਐਮ ਐਸਪੀ ਸਾਹਿਬ ਇਹ ਕਹਿ ਰਹੇ ਆ, ਦੇਖੋ ਜੀ ਵੈਰੀਫਾਈ ਕਰਦੇ ਆ, ਗਏ ਆ ਕਿ ਨਹੀਂ ਗਏ ਵੇਖਦੇ ਆ। ਉਹ ਪੱਤਰਕਾਰ ਕਹਿੰਦਾ ਆ ਗੱਡੀ ਖੜੀ, ਤੁਸੀਂ ਅੰਦਰੋਂ ਆਏ ਆ, ਅੰਦਰ ਐਮਐਲਏ ਬੈਠਾ, ਅੰਦਰੋਂ ਤੁਸੀਂ ਆਏ ਆ, ਹੋਰ ਤੁਸੀਂ ਵੈਰੀਫਾਈ ਕੀ ਕਰਨਾ? ਹੁਣ ਇੱਥੇ ਤੱਕ ਇਹ ਡਰਾਮਾ ਸਾਰਾ ਵੇਖਣਾ ਸੀ। ਉਹ ਇੱਕ ਮੈਨੂੰ ਯਾਦ ਆ ਰਹੀਆਂ ਇੱਕ ਸਤਰਾਂ ਵੀ ਅਸੀਂ ਉਸ ਟਾਈਮ ਦੇ ਉੱਪਰ ਜੰਮੇ ਕਿ ਆਹ ਕੁਝ ਵੇਖਣਾ ਵੀ ਸਾਡੇ ਹਿੱਸੇ ਆਉਣਾ ਸੀ। ਪਰ ਇੱਕ ਗੱਲ ਮੈਂ ਇੱਥੇ ਕਹਿ ਦਿਆਂ, ਕੋਈ ਪਹਿਲੀ ਵਾਰ ਨਹੀਂ ਹੋ ਰਿਹਾ। ਅੰਗਰੇਜ਼ਾਂ ਦੇ ਰਾਜ 'ਚ ਵੀ ਭਾਰਤ 'ਚ ਵੋਟਾਂ ਪੈਣੀਆਂ ਸ਼ੁਰੂ ਹੋ ਗਈਆਂ ਸੀ। ਕਈ ਲੋਕ ਇਹ ਸੋਚਦੇ ਨੇ ਵੀ ਇਹ ਹਾਂ ਜੀ ਆਜ਼ਾਦੀ ਆ ਗਈ ਕਿਉਂਕਿ ਉਦੋਂ ਬਾਅਦ ਅਸੀਂ ਵੋਟਾਂ ਨਾਲ ਸਰਕਾਰ ਚੁਣਨ ਲੱਗ ਪਏ। ਉਹ ਭਰਾਓ, ਥੋੜੀ ਸਟੱਡੀ ਕਰੀਏ, ਵੋਟਾਂ ਤਾਂ ਅੰਗਰੇਜ਼ਾਂ ਨੇ ਪਾਉਣੀਆਂ ਸ਼ੁਰੂ ਕਰਤੀਆਂ ਸੀ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਪੰਜ ਸੱਤ ਵਾਰ ਉਹਨਾਂ ਨੇ ਚੋਣਾਂ ਕਰਾਈਆਂ ਸੀਗੀਆਂ, ਪਰ ਉੱਨੀ ਸੌ ਸੰਤਾਲੀ ਤੋਂ ਬਾਅਦ ਜਦੋਂ ਪਹਿਲੀ ਵਾਰ ਉੱਨੀ ਸੌ ਬਵੰਜਾ ਦੇ ਵਿੱਚ ਚੋਣਾਂ ਹੋਈਆਂ ਨੇ ਤਾਂ ਉਸ ਤੋਂ ਬਾਅਦ ਅੱਜ ਤੱਕ ਆ ਵੋਟਾਂ ਦੇ ਵਿੱਚ ਆਹੀ ਕੁਝ ਦੇਖਦੇ ਆ ਰਹੇ ਆ। ਉਹੀ ਝੂਠੇ ਲਾਰੇ, ਉਹੀ ਨਾਰੇ, ਉਹੀ ਗੱਪ, ਉਹੀ ਵਾਅਦੇ ਤੇ ਵੋਟਾਂ ਦੇ ਵਿੱਚ ਆ ਕੁਛ। ਹੁਣ ਜੇ ਐਦਾਂ ਸਰਕਾਰਾਂ ਬਣਦੀਆਂ ਨੇ ਤਾਂ ਇਹਨਾਂ ਸਰਕਾਰਾਂ ਨੂੰ ਲੋਕਤੰਤਰੀ ਕਹਿਣਾ ਮੇਰੇ ਖਿਆਲ ਦੇ ਨਾਲ ਫਿਰ ਜਿਵੇਂ ਹੁਣ ਆਪਾਂ ਗੱਲ ਕਰਦੇ ਹਾਂ ਵੀ ਫਲਾਣਾ ਅਫਸਰ ਇੰਨੇ ਦਾ ਘਪਲਾ ਕਰ ਗਿਆ, ਇੰਨੀ ਰਿਸ਼ਵਤਖੋਰੀ ਚੱਲੀ ਜਾਂਦੀ ਆ, ਫਲਾਣਾ ਡੀਆਈਜੀ ਇੰਨੀ ਰਿਸ਼ਵਤ ਇਕੱਠੀ ਕਰ ਗਿਆ, ਉਹ ਕਿਵੇਂ ਨਾ ਕਰਨਗੇ? ਬਿਊਰੋਕ੍ਰੇਸੀ ਨੂੰ ਪਤਾ, ਅਫਸਰਸ਼ਾਹੀ ਨੂੰ ਪਤਾ ਵੀ ਜਿਹੜੀ ਇਹ ਸਰਕਾਰ ਬਣੀ ਆ ਇਹ ਤੇ ਆਪ ਗੜਬੜ ਨਾਲ ਬਣੀ ਆ, ਇਹ ਤੇ ਆਪ ਗਲਤ ਤਰੀਕਿਆਂ ਨਾਲ ਬਣੀ ਆ, ਤੇ ਸਰਕਾਰ ਤੋਂ ਫਿਰ ਅਫਸਰ ਖਾਕ ਡਰੇਗਾ। ਕਾਹ ਤੋਂ ਡਰੇਗਾ ਅਗਲਾ? ਉਹਨੂੰ ਪਤਾ ਜਿਹੜਾ ਆਪ ਗੜਬੜ ਨਾਲ ਬਣੇ ਆ, ਇਹ ਸਾਨੂੰ ਕਿਵੇਂ ਰੋਕ ਲੈਣਗੇ? ਹੁਣ ਜਿਹੜੀਆਂ ਸਰਕਾਰਾਂ ਗਲਤ ਤਰੀਕਿਆਂ ਨਾਲ ਬਣਦੀਆਂ ਨੇ ਉਹ ਅਫਸਰਸ਼ਾਹੀ ਨੂੰ ਕਰਪਸ਼ਨ ਤੋਂ, ਭ੍ਰਿਸ਼ਟਾਚਾਰ ਤੋਂ ਰੋਕ ਨਹੀਂ ਸਕਦੀਆਂ। ਇਹੀ ਕਾਰਨ ਹੈ ਕਿ ਅੱਜ ਤੱਕ ਕਿਸੇ ਵੀ ਸਰਕਾਰ ਤੋਂ ਭ੍ਰਿਸ਼ਟਾਚਾਰ ਨਹੀਂ ਰੁਕਿਆ, ਰਿਸ਼ਵਤਖੋਰੀ ਨਹੀਂ ਰੁਕੀ, ਬੇਈਮਾਨੀ ਨਹੀਂ ਰੁਕੀ। ਰੋਕਣਾ ਹੀ ਨਹੀਂ ਚਾਹੁੰਦੇ ਕਿਉਂਕਿ ਗਲਤ ਤਰੀਕਿਆਂ ਨਾਲ ਬਣੀਆਂ ਸਰਕਾਰਾਂ ਗਲਤ ਕੰਮ ਕਿਵੇਂ ਰੋਕ ਸਕਦੀਆਂ ਨੇ? ਸੋ ਅੱਜ ਆਹ ਵੋਟਾਂ ਦੇ ਵਿੱਚ ਜੋ ਸਾਹਮਣੇ ਆ ਰਿਹਾ, ਇਹ ਵੱਡੇ ਸਵਾਲ ਨੇ। ਜਿਹੜੇ ਵੀ ਲੋਕ ਪੰਜਾਬ ਦੇ ਲੋਕਤੰਤਰ ਪ੍ਰਤੀ ਫਿਕਰਮੰਦ ਨੇ, ਪੰਜਾਬ ਦੇ ਸਮਾਜ ਪ੍ਰਤੀ ਫਿਕਰਮੰਦ ਨੇ, ਉਹਨਾਂ ਨੂੰ ਲਾਜ਼ਮੀ ਇਹਨਾਂ ਗੱਲਾਂ ਦੇ ਉੱਪਰ ਧਿਆਨ ਦੇਣਾ ਚਾਹੀਦਾ, ਧਿਆਨ ਦੇਣਾ ਪਏਗਾ। ਸੋ ਜੈਤੋ ਦੇ ਵਿੱਚ ਜੋ ਕੁਝ ਹੋਇਆ, ਇਹਦਾ ਆਮ ਆਦਮੀ ਪਾਰਟੀ ਨੂੰ ਜਵਾਬ ਦੇਣਾ ਚਾਹੀਦਾ, ਜ਼ਿਲ੍ਹਾ ਪ੍ਰਸ਼ਾਸਨ ਤੇ ਜਿਹੜਾ ਡਿਵੀਜ਼ਨ ਪ੍ਰਸ਼ਾਸਨ ਆ ਉਹਨੂੰ ਜਵਾਬ ਦੇਣਾ ਚਾਹੀਦਾ। ਔਰ ਨਾਲ ਦੀ ਨਾਲ ਇੱਥੇ ਜਿਹੜੀਆਂ ਦੂਜੀਆਂ ਪਾਰਟੀਆਂ ਨੇ, ਅਕਾਲੀ ਦਲ ਹੈ, ਬੀਜੇਪੀ ਆ, Congress ਆ, ਉਹਨਾਂ ਨੂੰ ਵੀ ਆਪਣੇ ਗਰੇਬਾਨ ਦੇ ਅੰਦਰ ਝਾਕਣਾ ਚਾਹੀਦਾ। ਇਹਦਾ ਮਤਲਬ ਇਹ ਨਹੀਂਗਾ ਕਿ ਇਕੱਲੇ ਤੁਸੀਂ ਦੂਜਿਆਂ ਤੇ ਦੋਸ਼ ਥੋਪੀ ਚੱਲੋ। ਤੁਸੀਂ ਕੀ ਕਰਦੇ ਹੋ, ਤੁਹਾਡੇ ਅੰਦਰ ਕੀ ਚੱਲਦਾ, ਜਦੋਂ ਤੁਹਾਡੇ ਹੱਥ 'ਚ ਕਮਾਨ ਹੁੰਦੀ ਉਦੋਂ ਕੀ ਚੱਲਦਾ, ਇਹ ਵੀ ਵੇਖਣਾ ਪੈਣਾ ਨਾ। ਅੱਜ ਸਰਕਾਰ ਇਹਨਾਂ ਦੀ ਆ ਤੇ ਇਹਨਾਂ ਵੇਲੇ ਆਹ ਦੋਸ਼ ਲੱਗ ਰਹੇ ਨੇ, ਤੇ ਜਦੋਂ ਸਰਕਾਰ Congress ਦੀ ਸੀ, ਅਕਾਲੀ ਦਲ, ਮੈਨੂੰ ਪਤਾ ਹੈ ਮੇਰੀ ਵੀਡੀਓ ਕਿਸੇ ਪਾਰਟੀ ਦਾ ਪਿੱਛ ਲੱਗ ਸ਼ੇਅਰ ਨਹੀਂ ਕਰਦਾ, ਮੈਂ ਕਰਾਉਣੀ ਵੀ ਨਹੀਂ ਗੀ। ਨਿਰਪੱਖ ਬੰਦੇ ਹੀ ਸਾਨੂੰ ਵੇਖਣ ਤੇ ਨਿਰਪੱਖ ਬੰਦੇ ਹੀ ਸੁਣਨ, ਇਹੀ ਸਾਡੀ ਤਮੰਨਾ। ਜਿਹੜੇ ਬੰਦਿਆਂ ਨੇ ਦਿਮਾਗ ਨੂੰ ਤਾਲੇ ਲਾ ਲਏ ਨੇ, ਜਿਹੜੇ ਜਿਹੜੇ ਕੋਈ ਚੱਜ ਦਾ ਸੁਣਨਾ ਨਹੀਂ ਚਾਹੁੰਦੇ, ਸਮਝਣਾ ਨਹੀਂ ਚਾਹੁੰਦੇ, ਉਹਨਾਂ ਨੂੰ ਸਮਝਾਇਆ ਨਹੀਂ ਜਾ ਸਕਦਾ। ਅੰਨੇ ਦਾ ਇਲਾਜ ਹੁੰਦਾ, ਪਰ ਅਕਲ ਦੇ ਅੰਨੇ ਦਾ ਕੋਈ ਇਲਾਜ ਨਹੀਂ ਹੁੰਦਾ। ਕੋਈ ਡਾਕਟਰ ਅਕਲ ਦੇ ਅੰਨੇ ਦਾ ਇਲਾਜ ਕਰ ਹੀ ਨਹੀਂ ਸਕਦਾ। ਸੋ ਤੁਸੀਂ ਇਹ ਸਭ ਕੁਝ ਦੇ ਉੱਪਰ ਕੀ ਸੋਚਦੇ ਹੋ? ਤੁਸੀਂ ਮੇਰੇ ਨਾਲੋਂ ਸਿਆਣੇ ਹੋ, ਮੇਰੇ ਨਾਲੋਂ ਸਮਝਦਾਰ ਹੋ, ਮੇਰੇ ਨਾਲੋਂ ਅਕਲਮੰਦ ਹੋ। ਤੁਸੀਂ ਵੀ ਆਪਣਾ ਵਿਚਾਰ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।